ਡਟ ਕੇ ਬੈਠਣਾ ਹੈ ਉਸ ਪਰਿਵਾਰ ਨੂੰ। ਇਹ ਦਰਸ਼ਨ ਸਿੰਘ ਨੂੰ ਇਨਸਾਫ ਨਹੀਂ ਦਿਵਾਉਣਾ, ਆਪਾਂ ਆਪਣਾ ਇਨਸਾਫ ਲੈਣਾ। ਇਹ ਗੱਲ ਕਰਕੇ ਆਏ ਨੇ ਸਾਰੇ ਬੰਦੇ, ਰੋਜ਼ ਲਗਾਤਾਰ ਡਿਊਟੀਆਂ ਲੱਗੀਆਂ ਹੋਈਆਂ ਵੀ ਜਾਬਤੇ ਦੇ ਵਿੱਚ ਰਹਿ ਕੇ ਲੜਨਾ, ਇਨਸਾਫ ਦਿਵਾਉਣਾ, ਪੂਰੇ ਜ਼ੋਰ ਨਾਲ ਆਉਣਾ। ਠੀਕ ਹੈ, ਕੋਈ ਗੱਲ ਨਹੀਂ, ਆਪਾਂ ਪਰਿਵਾਰ ਪੀੜਤ ਹੈ, ਜਥੇਬੰਦੀ ਹੋਵੇ ਚਾਹੇ ਕੋਈ ਨਾ ਹੋਵੇ, ਆਪਦੇ ਦਿਲੋਂ ਲੋਕਾਂ ਦੇ ਨਾਲ ਖੜੋ। ਜਿੱਥੇ ਵੀ ਕੋਈ ਜ਼ਬਰ ਹੁੰਦਾ ਹੈ, ਚਾਹੇ ਟੀਚਰਾਂ ਤੇ ਹੁੰਦਾ ਹੈ, ਚਾਹੇ ਮਜ਼ਦੂਰਾਂ ਤੇ ਹੁੰਦਾ ਹੈ, ਅਸੀਂ ਆਪਦੇ ਤਨੋਂ ਮਨੋਂ ਦੇ ਨਾਲ ਉੱਥੇ ਪੂਰੇ ਜ਼ੋਰ ਨਾਲ ਸ਼ਾਮਲ ਹੁੰਦੇ ਆ ਤੇ ਪਿੱਛੇ ਨਹੀਂ ਹਟਾਂਗੇ। ਅੱਜ ਵੀ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ, ਮੈਂ ਜ਼ਿਲ੍ਹੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਦਿਨ ਰਾਤ ਇੱਕ ਕੀਤੀ ਹੋਈ ਹੈ। ਰਾਤ ਨੂੰ ਵੀ ਮੇਰਾ ਫੋਨ ਲਾ ਕੇ ਦੇਖ ਲਿਓ, ਚੱਲਦਾ ਹੋਊਗਾ। ਮਿਹਨਤ ਕਰਦੇ ਆ ਭਰਾਵੋ ਸਾਰੇ ਬੰਦੇ, ਐਵੇਂ ਜੁਕਰੀ ਡਟੋ, ਸਾਰੇ ਲੜਨ ਵਾਲੇ ਲੋਕ ਹੋ, ਜਾਬਤੇ ਵਾਲੇ ਲੋਕ ਹੋ, ਜਾਬਤੇ ਨਾਲ ਬਹਿ ਕੇ ਆਪਣੀਆਂ ਜਥੇਬੰਦੀਆਂ ਜਿੰਨੀਆਂ ਵੀ ਕਿਸੇ ਕੋਲੇ ਜ਼ੋਰ ਹੈ, ਉਹ ਪੂਰਾ ਜ਼ੋਰ ਲਾ ਕੇ ਰੱਖਿਆ ਕਰੋ। ਫੇਰ ਦੇਖੋ ਸਰਕਾਰਾਂ ਕਿਵੇਂ ਭੱਜਦੀਆਂ, ਕਿਵੇਂ ਉਲਟਦੀਆਂ ਨੇ ਸਰਕਾਰਾਂ। ਪਹਿਲਾਂ ਵੀ ਸਰਕਾਰਾਂ ਨੂੰ ਲੁੱਟਿਆ ਆ ਭਰਾਵੋ, ਜਾਬਤਾ ਦਿੱਲੀ ਦੇ ਵਿੱਚ ਵੀ ਇਹਨਾਂ ਸਰਕਾਰਾਂ ਨੇ ਭੰਗ ਕਰਨਾ ਚਾਹਿਆ, ਪਰ ਤੁਸੀਂ ਸੂਝਵਾਨ ਲੋਕਾਂ ਨੇ, ਸੂਝਵਾਨ ਲੀਡਰਾਂ ਨੇ ਉਹ ਬਾਜੀ ਜਿੱਤ ਕੇ ਲਿਆਂਦੀ ਹੈ। ਆਲ ਇੰਡੀਆ ਦੇ ਵਿੱਚ ਤੁਹਾਡਾ, ਬਾਹਰਲੇ ਮੁਲਕਾਂ ਦੇ ਵਿੱਚ, ਕੁੱਲ ਦੁਨੀਆ ਦੇ ਵਿੱਚ ਤੁਹਾਡੇ ਜਾਬਤੇ ਦੀ ਗੱਲ ਚੱਲਦੀ ਹੈ। ਸੋ ਮੇਰਾ ਟਾਈਮ ਹੋ ਚੁੱਕਿਆ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਪਰਿਵਾਰ ਨੂੰ ਆਪਾਂ ਪੂਰੇ ਧੜੱਲੇ ਦੇ ਨਾਲ ਲੜ ਕੇ ਇਨਸਾਫ ਦਿਵਾਉਣਾ ਹੈ।